ਸੰਤਾਂ ਨੇ ਦੱਸਿਆ ਇਹ ਪੰਜ ਮਹਾਨ ਦਾਨ ਜੋ ਪਿਤਰਾਂ ਨੂੰ ਪ੍ਰਸੰਨ ਕਰਕੇ ਕਰਮਿਕ ਰੁਕਾਵਟਾਂ ਨੂੰ ਹਲਕਾ ਕਰ ਸਕਦੇ ਨੇ, ਜਿਨ੍ਹਾਂ ਨੇ ਕਰ ਲਏ ਦਾਨ ਵੇੜੇ ਪਾਰ ਹੋ ਜਾਣਗੇ। The Gyan T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਅੱਜ ਸਾਂਝੀਆਂ ਕਰਨ ਜਾ ਰਹੇ ਹਾਂ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਕਹਿੰਦੇ ਹੁੰਦੇ ਸੀ ਇਹ ਪੰਜ ਮਹਾਨ ਦਾਨ, ਉਹ ਪੰਜ ਮਹਾਨ ਦਾਨ ਕਿਹੜੇ ਆ? ਜਦੋਂ ਆਪਾਂ ਇਹਨਾਂ ਪੰਜ ਮਹਾਨ ਦਾਨ ਦੀ ਆਪਾਂ ਗੱਲ ਕਰਦੇ ਹਾਂ, ਮੈਂ ਇੱਕ ਥਾਂ 'ਤੇ ਕਥਾ ਕੀਤੀ ਸੀ, ਉੱਥੇ ਮੈਨੂੰ ਕੁਝ ਸੱਜਣ ਵੀਰ, ਉਹਨਾਂ ਦੇ ਗੱਲ ਸਮਝ ਨਹੀਂ ਲੱਗੀ, ਉਹ ਆ ਕੇ ਸਵਾਲ ਕਰਨ ਲੱਗ ਗਏ ਵੀ ਕਿਹੜੇ ਪੰਜ ਦਾਨ ਕਰਨੇ ਆ ਜੀ? ਕਹਿੰਦੇ ਕਿ ਕੀੜੀਆਂ ਕੀੜਿਆਂ ਦੇ ਭੌਣ 'ਤੇ ਜਾ ਕੇ ਸਤਨਾਜਾ ਪਾਉਣਾ ਜਾਂ ਫਿਰ ਪਾਣੀ 'ਚ ਕੁਝ ਤਾਰਨਾ ਅਤੇ ਜਾਂ ਫਿਰ ਕੁਝ ਜਾਂ ਫਿਰ ਕੁਝ। ਉਹਨਾਂ ਨੇ ਵੱਖੋ ਵੱਖਰੀਆਂ ਜਿਹੀਆਂ ਚੀਜ਼ਾਂ ਮੈਨੂੰ ਦੱਸੀਆਂ ਸੀ। ਚਲੋ ਮੈਂ ਸਮਾਂ ਜਾਇਆ ਜਾਇਆ ਨਾ ਕਰਦੇ ਹੋਏ ਆਪ ਜੀ ਨਾਲ ਸਾਂਝ ਪਾਵਾਂ। ਕਹਿੰਦੇ ਜੋ ਪਿਤਰਾਂ ਨੂੰ ਪ੍ਰਸੰਨ ਕਰਦੇ ਨੇ, ਪਿਤਰਾਂ ਨੂੰ ਪ੍ਰਸੰਨ ਕਿਵੇਂ ਕਰਨਾ? ਸ਼ਰਾਧ ਆਦਿਕ ਕਰਨੇ। ਪਾਤਸ਼ਾਹ ਜੀ ਤਾਂ ਆਪ ਕਹਿੰਦੇ ਨੇ ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸ਼ਰਾਧ ਕਰਾਹੀ। ਸਤਿਗੁਰੂ ਕਹਿੰਦੇ ਜੀ ਜੀਵਤਾਂ ਨੂੰ ਕੋਈ ਮੰਨਦਾ ਨਹੀਂ ਹੈਗਾ, ਤੇ ਭਾਵੇਂ ਬਾਪੂ ਸਾਡਾ ਜਿਉਂਦੇ ਜੀ ਦਾਲ ਵਿੱਚ ਘਿਓ ਪਾਉਣ ਨੂੰ ਮਰੀ ਜਾਂਦਾ ਹੋਵੇ ਤੇ ਮਰਨ ਤੋਂ ਬਾਅਦ ਕਹਿੰਦੇ ਲੋਕ ਉਹਦੇ ਸਿਵੇ 'ਤੇ ਦੇਸੀ ਘਿਓ ਚਾੜ੍ਹਦੇ ਆ। ਮੈਂ ਵੇਖਿਆ ਜੀ ਕਈਆਂ ਨੂੰ ਬਾਅਦ ਵਿੱਚ ਦੇਸੀ ਘਿਓ ਦੇ ਖਾਣੇ ਬਣਾ ਬਣਾ ਕੇ ਲੋਕਾਂ ਨੂੰ ਖਵਾਉਂਦੇ ਆ, ਬਾਪੂ ਜੀ ਨੂੰ ਉਹਨੂੰ ਸ਼ਾਂਤੀ ਮਿਲੇਗੀ ਆਤਮਾ ਨੂੰ, ਐਸੇ ਪਖੰਡ ਵੀ ਕਰਦੇ ਆ। ਹੁਣ ਸਿੱਧਾ ਪਖੰਡ ਹੈ ਜੀ ਇਹ ਤਾਂ। ਚਲੋ ਖੈਰ, ਕਹਿੰਦੇ ਪਾਤਸ਼ਾਹ ਕਹਿੰਦੇ ਪਿੱਤਰਾਂ ਨੂੰ ਖਵਾਉਣ ਦੇ ਲਈ ਕਈ ਸ਼ਰਾਧ ਕਰਦੇ ਆ। ਤੁਹਾਨੂੰ ਵੇਖਿਆ ਉਹ ਤੁਸੀਂ ਵੇਖਿਆ ਹੋਏਗਾ ਨਾ ਸ਼ਰਾਧ, ਖੀਰ ਖਵਾਓ ਜੀ, ਕੋਈ ਕੁਝ ਖਵਾਓ ਜੀ। ਅਤੇ ਕਹਿੰਦੇ ਜਿਉਂਦੇ ਨੂੰ ਕਦੇ ਕੋਈ ਪੁੱਛਦਾ ਨਹੀਂ ਹੁੰਦਾ, ਮਰਨ ਤੋਂ ਬਾਅਦ ਉਹਦੇ ਉਹਦੇ ਸ਼ਰਾਧ ਪਾ ਰਹੇ ਹਾਂ ਜੀ ਅਸੀਂ। ਕਹਿੰਦੇ ਲੋਕਾਂ ਨੂੰ ਫੜ ਫੜ ਕੇ ਘਰਾਂ ਦੇ ਵਿੱਚ, ਗਿਆਨੀ ਜੀ ਨੂੰ ਘਰੇ ਨੂੰ ਫੜ ਫੜ ਕੇ, ਪੰਡਤਾਂ ਨੂੰ ਘਰਾਂ 'ਚ ਫੜ ਫੜ ਕੇ ਧੱਕੇ ਨਾਲ ਖਾਓ ਜੀ ਖੀਰ, ਛਕੋ ਜੀ ਪ੍ਰਸ਼ਾਦਾ। ਹੁਣ ਇੱਕ ਬੰਦਾ ਕਿੰਨਾ ਕੁ ਖਾਈ ਜਾਊਗਾ ਯਾਰ, ਕਿੰਨਾ ਕੁ ਖਾਊਗਾ? ਦੋ ਘਰਾਂ ਦੇ ਪਹਿਲਾਂ ਖਾਇਆ, ਤੀਜੇ ਨੇ ਫੇਰ ਵੜ ਲਿਆ, ਚੌਥਾ ਅੱਗੇ ਤਿਆਰ ਖੜ੍ਹਾ, ਪੰਜਵਾਂ ਦੇਖੀ ਜਾ ਰਿਹਾ ਵੀ ਬਾਬਾ ਜੀ ਹਲੇ ਆਏ ਕੋਈ ਨਹੀਂ ਹੈਗੇ। ਅਤੇ ਬੰਦਾ ਕਿੰਨਾ ਕਿੰਨਾ ਕੁ ਖਾਊਗਾ ਯਾਰ, ਕਿੰਨਾ ਕਿੰਨਾ ਦੇ ਘਰੇ ਜਾ ਕੇ ਬੰਦਾ ਆਪਣਾ ਯੋਗਦਾਨ ਦੇਊਗਾ? ਸਾਨੂੰ ਸਮਝਣਾ ਪਊਗਾ ਇਹ। ਅਤੇ ਕਹਿੰਦੇ ਕਰਮਿਕ ਰੁਕਾਵਟਾਂ ਜਿਹੜੀਆਂ ਹੁੰਦੀਆਂ ਨੇ, ਕਰਮਿਕ ਰੁਕਾਵਟਾਂ ਪਤਾ ਕਿਹੜੀਆਂ ਹੁੰਦੀਆਂ? ਜਿਹੜੀਆਂ ਕਰਮਾਂ ਦੇ ਵਿੱਚ ਰੁਕਾਵਟਾਂ ਨੇ। ਉਹ ਕਰਮਾਂ ਦੇ ਵਿੱਚ ਰੁਕਾਵਟਾਂ ਨਹੀਂ ਹੈਗੀਆਂ, ਸਾਡੀ ਮੱਤ ਦੇ ਵਿੱਚ ਰੁਕਾਵਟਾਂ ਨੇ। ਸਾਨੂੰ ਸਮਝ ਨਹੀਂ ਆਇਆ ਵੀ ਅਸੀਂ ਉਹ ਰੁਕਾਵਟਾਂ ਨੂੰ ਦੂਰ ਕਿਵੇਂ ਕਰਨਾ ਹੈ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ, ਪਾਵਨ ਬਾਣੀ ਨੂੰ ਪੜ੍ਹ ਕਰਕੇ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਾਪ ਕਰ ਕਰਕੇ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਾਪ ਕਰਕੇ, ਇਸ ਤਰੀਕੇ ਦੇ ਨਾਲ ਅਸੀਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ ਕਿ ਸਤਿਗੁਰੂ ਮੇਰੀ ਗੱਲਾਂ ਤੇਰੇ ਨਾਲ ਹੋ ਰਹੀਆਂ ਨੇ, ਮੈਂ ਆਪਣੇ ਗੁਰੂ ਦੇ ਨਾਲ ਗੱਲਾਂ ਕਰ ਰਿਹਾ ਹਾਂ, ਮੈਂ ਉਹ ਸਤਿਗੁਰੂ ਦੇ ਨਾਲ ਗੱਲਾਂ ਕਰ ਰਿਹਾ ਹਾਂ, ਮੈਂ ਉਸ ਪਾਤਸ਼ਾਹ ਦੇ ਨਾਲ ਗੱਲਾਂ ਕਰ ਰਿਹਾ ਹਾਂ। ਤੇ ਸਤਿਗੁਰੂ ਸਾਡੇ ਤੇ ਫੇਰ ਕਿਰਪਾ ਕਰਦੇ ਨੇ, ਮਿਹਰਬਾਨ ਹੁੰਦੇ ਨੇ ਪਿਆਰਿਓ।
ਇਹ ਗੁਰੂ ਦੀ ਕਿਰਪਾ ਹੈ, ਇਹ ਪਾਤਸ਼ਾਹ ਦੀ ਕਿਰਪਾ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ ਤੇ ਮੇਰੇ ਪਾਤਸ਼ਾਹ ਜੀ ਸਾਡੇ ਤੇ ਇੰਜ ਕਿਰਪਾ ਕਰਦੇ ਨੇ। ਇਹ ਗੁਰੂ ਦੀ ਮਿਹਰ ਹੈ। ਮੈਂ ਬੇਨਤੀਆਂ ਕਰਾਂ, ਕਰਮਿਕ ਰੁਕਾਵਟਾਂ ਜਿਹੜੀਆਂ ਨੇ ਉਦੋਂ ਖਤਮ ਹੁੰਦੀਆਂ ਨੇ ਜਦੋਂ ਅਸੀਂ ਆਪਣੇ ਕਰਮਾਂ ਨੂੰ ਹੀ ਗੁਰੂ ਨੂੰ ਸੌਂਪ ਦਿੰਦੇ ਹਾਂ। ਪਾਤਸ਼ਾਹ ਜੀ, ਇਹ ਸਭ ਕੁਝ ਤੇਰਾ ਹੀ ਹੈ, ਬਸ ਹੁਣ ਤੂੰ ਹੀ ਵੇਖ। ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਕਰ ਲਿਆ, ਉਹਨਾਂ ਦੇ ਵੇੜੇ ਪਾਰ ਹੋ ਜਾਂਦੇ ਨੇ। ਪਾਤਸ਼ਾਹ ਜੀ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ। ਸੋ ਮਹਾਂਪੁਰਖ ਕਹਿੰਦੇ ਸੀ ਗੁਰਬਾਣੀ ਤੋਂ ਵੱਡਾ ਹੋਰ ਕੋਈ ਨਹੀਂ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ ਖਾਸ ਤੌਰ ਤੇ ਕਹਿੰਦੇ ਸੀ, ਪਿਆਰਿਓ, ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਤੇ ਭਰੋਸਾ ਕਰਦਾ ਹੈ, ਕਹਿੰਦੇ ਗੁਰਸਿੱਖੋ ਇੱਕ ਗੱਲ ਯਾਦ ਰੱਖਿਓ, ਕਹਿੰਦੇ ਉਹ ਕਦੇ ਜ਼ਿੰਦਗੀ 'ਚ ਮਾਰ ਨਹੀਂ ਖਾਂਦਾ। ਤੇ ਸਤਿਗੁਰੂ ਮਹਾਰਾਜ ਜੀ ਦੇ ਦਰ ਘਰ ਤੋਂ ਕਹਿੰਦੇ ਉਹ ਚੀਜ਼ਾਂ ਨੂੰ ਮਿਲ ਜਾਂਦੀਆਂ ਨੇ ਜਿਹੜਾ ਬੰਦਾ ਦੁਨੀਆ ਦੀਆਂ ਸੈਰਾਂ ਕਰਕੇ ਵੀ ਪ੍ਰਾਪਤ ਨਹੀਂ ਕਰ ਸਕਦਾ, ਪੂਰੇ ਬ੍ਰਹਿਮੰਡ ਦੀ ਸੈਰ ਕਰਕੇ ਨਹੀਂ ਪ੍ਰਾਪਤ ਕਰ ਸਕਦਾ, ਤੇ ਸਤਿਗੁਰੂ ਮਹਾਰਾਜ ਨੂੰ ਬੈਠੇ ਬਿਠਾਏ ਨੂੰ ਸਾਰਾ ਕੁਝ ਦੇ ਦਿੰਦੇ ਨੇ। ਇਹ ਹੈ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।